ਭੇਦਭਰੇ ਹਾਲਾਤਾਂ 'ਚ ਮਿਲੀ ਲੜਕੀ ਦੀ ਲਾਸ਼, ਇਲਾਕੇ ਵਿੱਚ ਸਹਿਮ ਦਾ ਮਾਹੌਲ। ਮੌਕੇ ਤੇ ਪਹੁੰਚੀ ਪੁਲਿਸ, ਦੇਖੋ ਫਿਰ ਕੀ ਹੋਇਆ। ਲੁਧਿਆਣਾ ਡਿਵੀਜ਼ਨ ਨੰਬਰ 3 ਦੇ ਨੇੜੇ ਫਤਿਹਗੰਜ ਮੁਹੱਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ 20 ਤੋਂ 21 ਸਾਲਾ ਨੌਜਵਾਨ ਲੜਕੀ ਦੀ ਲਾਸ਼ ਭੇਦ ਭਰੇ ਹਾਲਾਤਾਂ ਦੇ ਵਿੱਚ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਹੈ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਪਹੁੰਚੀ, ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾ ਚੁੱਕੀ ਹੈ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਲੋਕ ਸਹਿਮੇ ਹੋਏ ਨੇ, ਭੇਤ ਭਰੇ ਹਾਲਾਤਾਂ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਹੈ ਤੇ ਮੌਕੇ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਕਿਸੇ ਨੇ ਉਸ ਲੜਕੀ ਦਾ ਕਤਲ ਕੀਤਾ ਹੈ ਜਾਂ ਉਸਨੇ ਖੁਦ ਖੁਦਕੁਸ਼ੀ ਕੀਤੀ ਹੈ। ਇਹ ਜੋ ਹੈ ਬਣਦੀ ਕਾਰਵਾਈ ਕਰਨ ਤੋਂ ਬਾਅਦ ਹੀ ਪਤਾ ਚੱਲ ਸਕੇਗਾ।
आशा जी, आज क्या हुआ है, किस मोहल्ले की घटना है?
ये फतेहगंज मोहल्ले की घटना है, 5 नंबर गली की।
जी।
जो हाँ जी, ये मेरी बहन है थी, अभी इसकी 4-5 महीने पहले मैरिज हुई है।
जी, तो क्या हुआ?
तो ये पहले टिब्बा रोड रहते थे, तो अभी 4-5 दिन पहले यहाँ पे शिफ्ट हुए हैं।
अच्छा, ठीक है।
तो संडे तक दोनों ठीक थे, शाम को इनको 11 बजे तक देखा गया। 11 बजे के बाद अभी तक मतलब इनका मतलब किसी ने देखा नहीं। अभी मेरा ब्रदर मतलब आज की बात है तो आया था देखने, तो ताला लगा हुआ था, तो इस करके मेरे ब्रदर ने ताला तोड़ा, मकान मालिक को बुलाया कि स्मेल बहुत आ रही थी।
हम्म हम्म।
ताला खोला तो देखा इसकी डेड बॉडी पड़ी, इसके पैर दिख रहे थे। फिर हमने पुलिस कंप्लेन वगैरह की है। फिर पुलिस, हमें तो पूरा शक हमारे उसके हस्बैंड सुनील पर ही है, क्योंकि वो लापता है, उसका कोई कारण
कारण क्या है, क्यों शक है? कोई पहले लड़ाई झगड़ा रहा?
अब ये आपसी कुछ नहीं, डिमांड तो कुछ नहीं थी।
ਕੋਈ ਡਿਮਾਂਡ ਦੀ ਹੁੰਦੀ?
अभी थोड़े दिन पहले वो मेरे को 2 दिन पहले कह रही थी कि मेरी कोर्ट मैरिज करवानी है, तो नहीं, इसी के साथ, क्योंकि लव मैरिज मंदिर में शादी वगैरह की थी ना, तो जो लड़की के ससुराल वाले थे वो कह रहे थे कि मतलब तुम अपनी शादी करवा लो, मतलब सबके सहमति से, कि मतलब बाद में कोई पंगा ना पड़े।
फिर किसी और के साथ? इसी के साथ, अच्छा, ठीक है, ठीक है।
तो इस वजह से अब एकदम से पता नहीं क्या हो गया, समझ नहीं आ रहा हमें।
अच्छा, तो आपके ये सिस्टर आपसे छोटी हैं?
हाँ जी, तीसरे नंबर पे है।
तो कितनी उम्र होगी इनकी?
इसकी 19 से 20 साल के बीच में है ये।
ਜੋ ਐਜ਼ ਪਰ ਜੋ ਇਹਨਾਂ ਦੇ ਅਜੇ ਪਰਿਵਾਰ ਵਾਲੇ ਦੱਸ ਰਹੇ ਆ, ਤੇ ਇਹ ਲੜਕੀ ਹੈਗੀ ਆ, ਰਾਧਿਕਾ ਨਾਂ ਦੀ ਲੜਕੀ ਹੈ, 20-21 ਸਾਲ ਦੀ ਹੈਗੀ ਆ।
ਸਰ, ਇਹ ਕੀ ਇਹਦਾ ਘਰ ਵਾਲਾ ਕਿੱਥੇ ਹੈ ਜੀ?
ਘਰ ਵਾਲਾ ਐਬਸਕੌਂਡਿੰਗ ਹੈਗਾ ਜੀ।
ਅਬਸਕੌਂਡਿੰਗ ਹੈ। ਤੇ ਸਰ, ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਵਾ ਕਿ ਇਹਦਾ ਮਰਡਰ ਕੀਤਾ ਹੋਇਆ ਵਾ ਕਿ ਇੱਦਾਂ?
ਨਹੀਂ, ਮਰਡਰ ਕੀਤਾ ਹੈ ਜੀ।
ਕਿਹੜੇ ਹਾਲਾਤਾਂ 'ਚ ਸਰ ਬੋਡੀ ਮਿਲੀ ਹੈ?
ਮਰਡਰ ਕੀਤਾ ਹੋਇਆ।
ਕਹਿੰਦੇ ਇਹ ਰੱਸੀ ਰੁੱਸੀ ਨਾਲ ਬੰਨੀ ਹੋਈ ਸੀ।
ਇਹ ਰੱਸੀ ਰੁੱਸੀ ਨਾਲ, ਕੱਪੜੇ ਕੁੱਪੜਿਆਂ ਨੇ ਜੀ ਬੜੀ ਇਹਦਾ ਇਹ ਲੱਗਦਾ ਜੀ ਫਸਟ ਜਿਹੜੀ ਇੰਸਟੈਂਸ ਹੈਗਾ ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਨਾਲ ਦੇਖ ਰਹੇ ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਕਿਉਂਕਿ ਇਹਦੇ ਹੱਥ ਹੁੱਥ ਵੀ ਬੰਨੇ ਆ, ਤੇ ਇਹ ਤਾਂ ਪੱਕਾ ਹੀ ਆ ਕਿ ਇਹ ਮਰਡਰ ਹੈ ਜੀ।
ਇਹ ਲੜਕੀ ਦਾ ਨਾਮ ਕੀ ਜੀ, ਏਜ ਕਿੰਨੀ ਕੁ ਹੈ ਜੀ?
ਲੜਕੀ ਹੈਗੀ ਹੈ ਜੀ ਜਿਹੜੀ ਇਹ ਇਹਨਾਂ ਦੇ ਘਰ ਦੇ ਦੱਸਣ ਮੁਤਾਬਕ ਜਿਹੜੀ ਏਜ ਹੈਗੀ ਇਹਦੀ, she is about 20 21 21।
ਤੇ ਇਹ ਲੁਧਿਆਣੇ ਸਰ ਕਦੋਂ ਆਏ ਸੀਗੇ ਇਹ?
ਇਹ ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ 5-6 ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ।
ਅੱਛਾ ਜੀ।
ਪਹਿਲਾਂ ਇਹ ਕਦੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ।
ਜੀ।
ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ ਲਵ ਮੈਰਿਜ ਹੈਗੀ ਹੈ।
ਸਰ, ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਸੀਗਾ?
ਇਹ ਨਹੀਂ ਕਹਿ ਸਕਦੇ ਭੱਜ ਕੇ ਵਿਆਹ ਕਰਦੇ, ਕਿਉਂਕਿ ਲੜਕੀ ਦੇ ਜਿਹੜੀ ਫੈਮਿਲੀ ਹੈਗੀ ਆ ਇਹਨਾਂ, ਇਹ ਤਾਂ ਇਹਨਾਂ ਨੂੰ ਸਾਰਾ ਪਤਾ ਹੈ ਜੀ। ਇਹਨਾਂ ਨੂੰ ਸਾਰਾ ਪਤਾ ਕਿ ਇਹਦੀ ਮੈਰਿਜ ਹੋਈ ਹੈ, ਕਿਉਂਕਿ ਲੜਕੀ ਦੇ ਘਰ ਵਾਲੇ ਵੀ ਜਿਹੜੇ ਹੈਗੇ ਨੇ ਪੇਰੈਂਟਸ, ਇਹਦਾ ਫਾਦਰ ਤੇ ਇਹਦਾ ਜਿਹੜਾ ਬ੍ਰਦਰ ਹੈ ਅਤੇ ਦੋ ਚਾਰ ਘਰ ਛੱਡ ਕੇ ਇਸੇ ਗਲੀ 'ਚ ਵਿੱਚ ਹੀ ਰਹਿ ਰਹੇ ਨੇ।
ਓਕੇ, ਤੇ ਇੱਥੇ ਕਿੰਨੇ ਕੁ ਦਿਨ ਪਹਿਲੇ ਆਏ ਸੀ ਜੀ?
ਇਹ 5-6 ਦਿਨ ਪਹਿਲਾਂ ਹੀ ਆਏ ਆ ਜੀ।
ਸਰ, ਜਿਹੜਾ ਆਰੋਪੀ ਹੈ ਇਹਦਾ ਪਿਛੋਕੜ ਕੀ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ?
ਦੇਖੋ, ਇਹਦੀ ਪੂਰੀ ਵੇਅਰ ਅਬਾਊਟਸ ਅਜੇ ਪਤਾ ਨਹੀਂ ਹੈ ਜੀ। ਜੋ ਐਜ਼ ਪਰ ਦੱਸਣ ਮੁਤਾਬਕ ਜਿੰਨੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ।
ਤੇ ਆਰੋਪੀ ਦੀ ਉਮਰ ਕਿੰਨੀ ਕੁ ਹੈ ਸਰ?
ਇਹ ਵੀ ਇਹ ਦੱਸ ਰਹੇ ਕਿ ਹਾਂ ਵੀ ਉਸ ਤੋਂ ਬਾਅਦ ਇਹ ਮੈਂ ਕਿਹਾ 25-26 ਸਾਲ ਦਾ ਦੱਸ ਰਹੇ ਜੀ। ਅਜੇ ਕੋਈ ਕਲੈਰਿਟੀ, ਕਿਉਂਕਿ ਇਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਉਹਦੀ ਕੋਈ ਨਹੀਂ ਹੈਗੀ ਜੀ।
ਸਰ, ਕੋਈ ਰੀਜ਼ਨ ਪਤਾ ਲੱਗਿਆ ਹੁਣ ਤੱਕ ਸਾਮ੍ਹਣੇ ਆਇਆ ਵੀ ਇਹ ਲਵ ਮੈਰਿਜ ਤੇ ਚੰਦ ਮਹੀਨਿਆਂ ਬਾਅਦ ਹੀ ਵਾਰਦਾਤ ਕਿਉਂ ਹੋਈ ਹੈ?
ਰੀਜ਼ਨ ਨਹੀਂ, ਲਵ ਮੈਰਿਜ ਇਹਨਾਂ ਦੀ ਆਪਸ 'ਚ ਹੈਗੀ। ਹੁਣ ਇਹਦੇ ਵਿੱਚ ਜੋ ਹਾਲਾਤ ਲੱਗ ਰਹੇ ਆ ਕਿ ਇਹਨਾਂ ਦੀ ਆਪਸ ਵਿੱਚ ਕੋਈ ਸਕਫਲ ਹੋਈ ਹੈ, ਛੋਟੀ ਮੋਟੀ ਕੋਈ ਹੋਈ ਹੈ, ਜਿਹਦੇ ਕਰਕੇ ਇਹ, ਕਿਉਂਕਿ ਰਾਤੀ 11 ਔਰ 11:15 ਸੰਡੇ ਰਾਤ ਨੂੰ, ਰਾਤ 10-11 ਵਜੇ ਜਿਹੜੇ ਮਕਾਨ ਮਾਲਿਕ ਨੇ, ਇੱਥੇ ਲੇਡੀ ਹੈਗੀ ਆ, ਇਹ ਲੇਡੀ ਆ ਗੁਰਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਉਹਨਾਂ ਨੂੰ ਮਿਲਣ ਆਉਂਦੀ ਆ। ਉਹ ਮਿਲ ਕੇ ਗਈ ਹੈ ਰਾਤੀ 11 ਸਵਾ 11 ਵਜੇ ਤੇ ਦੋਨੇ ਜਾਣੇ ਉਸ ਵੇਲੇ ਘਰੇ ਸੀਗੇ ਜੀ। ਤੇ 11 ਸਵਾ 11 ਵਜੇ ਜਦੋਂ ਆਪਾਂ ਮੰਨ ਕੇ ਚੱਲੀਏ ਕਿ 11 ਸਵਾ 11 ਔਰ ਰਾਤ ਜਿਹੜੀ ਐਤਵਾਰ ਦੀ ਰਾਤ ਹੈ ਔਰ ਮੰਡੇ ਮਾਰਨਿੰਗ ਦੇ ਵਿੱਚ ਹੀ ਇਹ
ਠੀਕ।
ਕੋਈ ਇੱਦਾਂ ਦੀ ਘਟਨਾ ਵਾਪਰੀ।
Chardikla Time TV ਦੇ ਲਈ ਲੁਧਿਆਣਾ ਤੋਂ ਜਤਿੰਦਰਪਾਲ ਛਾਵੜਾ ਦੇ ਨਾਲ ਟਿੰਕਾ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.